ਇਹਨੂੰ ਸਾਡੇ ਇਲਾਕੇ 'ਚ ਯੰਤਰ ਕਹਿੰਦੇ ਆ ਕਿ ਜਾਂ ਢੰਜਣ ਢਿੰਝਣ ਵੀ ਕਹਿੰਦੇ ਆ। ਹਰੀ ਖਾਦ ਆ ਇਹ, ਜਦੋਂ ਹਾਲੇ ਪੱਕਿਆ ਨਹੀਂ ਹੁੰਦਾ, ਫਲੀ ਨਹੀਂ ਤੁਰੀ ਹੁੰਦੀ, ਇਹਨੂੰ ਖੇਤ ਚ ਪਾ ਦੇਈਦਾ, ਉਹ ਹਰੀ ਖਾਦ ਬਣ ਜਾਂਦੀ ਆ।
ਹੂੰ। ਆ ਆ ਹੁਣ ਇਹਦੀ ਜਿਹੜੀ ਫਲੀ ਆ ਹਨਾ, ਇਹਦੇ ਚ ਬੀਜ ਪੈ ਚੁੱਕਾ ਆ।
ਹਾਂਜੀ ਹਾਂਜੀ ਹਾਂਜੀ, ਇਹਦਾ ਅਸੀਂ ਬੀਜ ਰੱਖਣਾ। ਇਹ ਵੇ ਅਗਲੇ ਸਾਲ ਹੁਣ ਜਿਹੜਾ ਹੁਣ ਜਿਹੜੀ ਕਣਕ ਬੀਜਣੀ ਆ, ਉਹ ਵੱਢ ਕੇ ਇਹਦਾ ਕਣਕ ਵੱਢ ਸਾਗ ਛੱਟਾ ਦੇ ਦੇਣਾ।
ਹੂੰ।
ਜਦੋਂ ਪੰਜ ਪੰਜ ਛੇ ਛੇ ਫੁੱਟ ਹੋ ਗਿਆ, ਇਹਨੂੰ ਖੇਤ ਚ ਪਾ ਦੇਣਾ।
ਹੂੰ। ਚੀਜ਼ ਨੂੰ।
ਖੇਤ ਦੀ ਨਾਈਟ੍ਰੋਜਨ ਦੀ ਇਹਨੂੰ ਕਮੀ ਪੂਰੀ ਕਰ ਦੇਣੀ। ਜਿਹੜੀ ਇਹਦੀ ਪਲਾਂਟ ਦੀ ਇਹ ਟਾਹਣੀ ਆ, ਤਣਾ ਆ, ਇਹਨੂੰ ਡਾਇਆ ਦਾ ਤਾਂ ਪੋਟਾਸ਼ ਦਾ ਪੂਰਾ ਕਰ ਜਾਣੀ, ਨਾਈਟ੍ਰੋਜਨ, ਫਾਸਫੋਰਸ ਤੇ ਪੋਟਾਸ਼ ਤੇ ਨਹੀਂ ਇਹ ਖੇਤ ਚ ਪਾ ਦੇਣੇ ਆ।
ਹੂੰ। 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 ਹੂੰ।
ਵੀ ਇਹ ਜਿਹੜਾ ਬਜ਼ੁਰਗਾਂ ਦਾ ਪੁਰਾਣਾ ਵਿਰਸਾ, ਮੈਂ ਉਹਨੂੰ ਚੇਤੇ ਰੱਖ ਕੇ ਇਹ ਕਰਦਾ।
ਹੂੰ।
ਗੱਲਾਂ ਇਹ ਪੁਰਾਣੀਆਂ ਹੀ ਆ, ਪਰ ਅਸੀਂ ਸਿਆਣਿਆਂ ਦੀਆਂ ਗੱਲਾਂ ਭੁੱਲੀ ਜਾਂਦੇ ਹਾਂ ਤਾਂ ਦੁਖੀ ਹੁੰਦੇ ਹਾਂ।
ਹੂੰ। ਜਿਹੜੀਆਂ ਜ਼ਮੀਨਾਂ ਘੱਟ ਉਪਜਾਊ ਨੇ, ਉੱਥੇ ਇਹ ਚੀਜ਼ ਬੀਜ ਸਕਦੇ ਆ।
ਹਾਂਜੀ, ਉੱਥੇ ਤਾਂ ਘਿਓ ਵਾਂਗ ਲੱਗਦੀ ਓਏ। ਜ਼ਮੀਨ ਉਪਜਾਊ ਕੋਈ ਵੀ ਘੱਟ ਨਹੀਂ।
ਹਾਂ। ਹਾਂ।
ਜਿਸ ਵੀ ਜ਼ਮੀਨ 'ਚ ਘਾਹ ਉੱਗਦਾ ਆਪਣੇ ਆਪ ਕੁਦਰਤ ਵੱਲੋਂ ਹੀ, ਹੋਰ ਨਦੀਨ ਉੱਗਦੇ ਆ, ਉਸ ਜ਼ਮੀਨ ਉਪਜਾਊ ਹੀ ਹੁੰਦੀ ਆ।
ਹੂੰ। ਹੂੰ। ਹੂੰ।
ਇਹਦਾ ਬੀਜ ਵੀ ਬੜਾ ਮਹਿੰਗਾ ਹੁੰਦਾ, ਦੋ ਹਜ਼ਾਰ ਰੁਪਏ ਕੁਇੰਟਲ ਤੋਂ ਉੱਪਰ ਵਿਕਦਾ।
ਆ ਕਾਫੀ ਮਹਿੰਗਾ ਵਿਕਦਾ। ਅੱਛਾ।
ਨਾਲੇ ਬਾਲਣ ਹੋ ਗਿਆ।
ਅਜੇ ਤਾਂ ਤੁਸੀਂ ਲਾਇਆ ਹੋਇਆ। ਬਾਪੂ ਜੀ, ਆਹ ਚੀਜ਼ ਬਾਰੇ ਹੁਣ ਦੱਸ ਦਈਏ ਆਪਾਂ ਕੀ ਆ।
ਇਹ ਹੈਗੇ ਆ, ਇਹਨੂੰ ਸਾਡੇ ਇਲਾਕੇ ਯੰਤਰ ਕਹਿੰਦੇ ਆ ਕਿ ਜਾਂ ਢੰਜਣ ਢਿੰਝਣ ਵੀ ਕਹਿੰਦੇ ਆ।
ਜਾਣੀ ਕਿ ਹਰੀ ਖਾਦ।
ਇਹ ਹਰੀ ਖਾਦ ਆ। ਇਹ ਜਦੋਂ ਹਾਲੇ ਪੱਕਿਆ ਨਹੀਂ ਹੁੰਦਾ, ਫਲੀ ਨਹੀਂ ਤੁਰੀ ਹੁੰਦੀ, ਇਹਨੂੰ ਖੇਤ ਚ ਪਾ ਦੇਈਦਾ, ਉਹ ਹਰੀ ਖਾਦ ਬਣ ਜਾਂਦੀ ਆ।
ਹੂੰ। ਹੂੰ। ਆ ਆ ਹੁਣ ਇਹਦੀ ਜਿਹੜੀ ਫਲੀ ਆ ਹਨਾ, ਇਹਦੇ ਚ ਬੀਜ ਪੈ ਚੁੱਕਾ ਆ।
ਹਾਂਜੀ ਹਾਂਜੀ ਹਾਂਜੀ, ਇਹਦਾ ਅਸੀਂ ਬੀਜ ਰੱਖਣਾ, ਇਹ ਤਾਂ ਨਹੀਂ ਵਾਹਿਆ।
ਅੱਛਾ, ਇਹ ਤੁਸੀਂ ਤਾਂ ਵੱਡੀ ਕੀਤੀ ਆ।
ਹਾਂਜੀ, ਤੇ ਇਹ ਵੀ ਹਾਂਜੀ, ਹਾਲੇ ਫਲੀਆਂ ਤਾਂ ਗਿਣੀਆਂ ਤਾਂ ਫਲੀਆਂ ਮੋਟੀਆਂ ਹੋਣੀਆਂ ਨਾ, ਤੇ ਹੋਰ ਸੋਹਣੀ ਲੱਗਣੀ ਆ।
ਆ ਬੜੀ ਵੱਡੀ ਵੱਡੀ ਕਰ ਲਈ ਹੈ, ਇਹ ਦਸ ਬਾਰਾਂ ਫੁੱਟ ਤੇ ਚਲੇਗੀ। ਹਾਂਜੀ। ਅੱਛਾ।
ਤੇ ਇਹ ਅਸੀਂ ਬੀਜ ਪਕਾ ਕੇ ਇਹ ਵੇ ਅਗਲੇ ਸਾਲ ਹੁਣ ਜਿਹੜਾ ਹੁਣ ਜਿਹੜੀ ਕਣਕ ਬੀਜਣੀ ਆ, ਉਹ ਵੱਢ ਕੇ ਇਹਦਾ ਕਣਕ ਵੱਢ ਸਾਗ ਛੱਟਾ ਦੇ ਦੇਣਾ।
ਹੂੰ। ਹੂੰ।
ਤੇ ਇਹ ਜਦੋਂ ਪੰਜ ਪੰਜ ਛੇ ਛੇ ਫੁੱਟ ਹੋ ਗਿਆ, ਇਹਨੂੰ ਖੇਤ ਚ ਪਾ ਦੇਣਾ।
ਹੂੰ।
ਫਿਰ ਉਸ ਖੇਤ ਦੀ ਨਾਈਟ੍ਰੋਜਨ ਦੀ ਇਹਨੂੰ ਕਮੀ ਪੂਰੀ ਕਰ ਦੇਣੀ ਆ।
ਠੀਕ ਹੈ, ਇਹ ਚੀਜ਼ ਨੂੰ। ਹੂੰ।
ਜਿਹੜੀ ਜਿਹੜੀ ਇਹਦੀ ਪਲਾਂਟ ਦੀ ਇਹ ਟਾਹਣੀ ਆ, ਤਣਾ ਆ, ਇਹਨੂੰ ਡਾਇਆ ਦਾ ਤਾਂ ਪੋਟਾਸ਼ ਦਾ ਪੂਰਾ ਕਰ ਜਾਣੀ, ਨਾਈਟ੍ਰੋਜਨ, ਫਾਸਫੋਰਸ ਤੇ ਪੋਟਾਸ਼ ਤੇ ਨਹੀਂ ਇਹ ਖੇਤ ਚ ਪਾ ਦੇਣੇ ਆ।
ਹੂੰ। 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 ਤਿੰਨੇ ਪਾ ਦੇਣੇ।
ਤੇ ਜੇ ਹਰੇਕ ਸਾਲ ਅਸੀਂ ਬੀਜਦੇ ਹਾਂ ਤਾਂ ਫਿਰ ਕਿਸੇ ਰਸਾਇਣਿਕ ਖਾਦ ਦੀ ਲੋੜ ਨਹੀਂ।
ਅੱਛਾ ਜੀ।
ਇਹ ਇਹ ਮੇਰਾ ਕੋਈ ਨਵੀਂ ਟੈਕਨੀਕ ਨਹੀਂ, ਜਿੱਦਾਂ ਮੈਂ ਅੱਗੇ ਵੀ ਕਈ ਵਾਰ ਕਹਿੰਦਾ ਹੁੰਦਾ ਵੀ ਇਹ ਜਿਹੜਾ ਬਜ਼ੁਰਗਾਂ ਦਾ ਪੁਰਾਣਾ ਵਿਰਸਾ, ਮੈਂ ਉਹਨੂੰ ਚੇਤੇ ਰੱਖ ਕੇ ਇਹ ਕਰਦਾ।
ਹੂੰ। ਹੂੰ। ਹੂੰ।
ਗੱਲਾਂ ਇਹ ਪੁਰਾਣੀਆਂ ਹੀ ਆ, ਪਰ ਅਸੀਂ ਸਿਆਣਿਆਂ ਦੀਆਂ ਗੱਲਾਂ ਭੁੱਲੀ ਜਾਂਦੇ ਹਾਂ ਤਾਂ ਦੁਖੀ ਹੁੰਦੇ ਹਾਂ।
ਹੂੰ। ਹੂੰ।
ਬਸ ਉਹ ਸਿਆਣੀਆਂ ਦੀਆਂ ਗੱਲਾਂ, ਉਹਨਾਂ ਦਾ ਸਾਰਾ ਪ੍ਰੈਕਟੀਕਲ ਵਰਕ ਸੀ।
ਠੀਕ ਆ। ਹੂੰ
ਉਹ ਕੋਈ ਉਹਨਾਂ ਕੋਲ ਡਿਗਰੀਆਂ ਨਹੀਂ ਸੀ, ਪਰ ਉਹ ਸਾਡੇ ਨਾਲੋਂ, ਡਿਗਰੀਆਂ ਵਾਲਿਆਂ ਨਾਲੋਂ ਸਿਆਣੇ ਸੀ।
ਹੂੰ
ਹਾਂਜੀ।
ਹੁਣ ਬੀਜ ਸਕਦੇ ਆ ਜੇ ਬੀਜਣਾ ਹੋਵੇ?
ਨਹੀਂ, ਹੁਣ ਨਹੀਂ, ਹੁਣ ਤਾਂ ਬੀਜ ਪੱਕਣਾ ਨਾ ਇਹ, ਹੁਣ ਬੀਜਣ ਦਾ ਫਾਇਦਾ ਵੀ ਨਹੀਂ, ਕਿਉਂਕਿ ਉਦੋਂ ਹੀ ਆ ਬੰਨੇ ਬੰਨੇ ਬੀਜ ਰਖਾ ਰੱਖ ਲਓ, ਪੱਕਾ ਪਕਾ ਲਓ ਉਹਨੂੰ ਅਗਲੇ ਸਾਲ ਲਈ, ਜਿਹੜਾ ਖੇਤ 'ਚ ਆ ਉਹਨੂੰ ਵਾਹ ਕੇ ਉਹਦਾ।
ਹੁਣ ਬੀਜ ਪੱਕਣਾ। ਠੀਕ ਆ। ਹੂੰ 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 ਇਹਦੇ ਬੀਜਣ ਦੀ ਰੁੱਤ ਜਾਣੀ ਕਿ ਉਹਦੇ ਤੋਂ ਬਾਅਦ ਚ ਹੀ ਹੁੰਦੀ ਆ ਕਣਕ ਤੋਂ।
ਇਹ ਅਪ੍ਰੈਲ ਦਾ ਅਖੀਰ ਤੇ ਮਈ, ਜਦੋਂ ਕਣਕ ਵੱਢ ਹੋ ਗਈ, ਅਪ੍ਰੈਲ ਆਦਿ ਤੱਕ ਕਣਕ ਵੱਢ ਹੋ ਜਾਂਦੀ ਆ।
ਅੱਛਾ ਜੀ, ਠੀਕ ਆ। ਝੋਨੇ ਤੋਂ ਪਹਿਲਾਂ ਵੀ ਬੀਜ ਸਕਦੇ
ਹਾਂ, ਉਹ ਝੋਨੇ ਤੋਂ ਪਹਿਲਾਂ ਹੋ ਗਿਆ ਬਈ, ਅੱਧੀ ਅਪ੍ਰੈਲ ਤੋਂ ਅੱਧੀ ਮਈ ਤੱਕ ਬੀਜ ਲਓ, ਫਿਰ ਝੋਨਾ ਬੀਜ ਹੋ ਜਾਂਦਾ ਉਹਨਾਂ ਖੇਤਾਂ 'ਚ।
ਹਾਂ। ਬਾਪੂ, ਜਿਹੜੀਆਂ ਜ਼ਮੀਨਾਂ ਘੱਟ ਉਪਜਾਊ ਨੇ ਉੱਥੇ ਇਹ ਚੀਜ਼ ਬੀਜ ਸਕਦੇ ਨੇ, ਹਨਾ?
ਹਾਂਜੀ, ਉੱਥੇ ਤਾਂ ਘਿਓ ਵਾਂਗ ਲੱਗਦੀ ਆ। ਹਾਂ, ਅਸਲ 'ਚ ਜ਼ਮੀਨ ਨਹੀਂ, ਜ਼ਮੀਨ ਉਪਜਾਊ ਕੋਈ ਵੀ ਘੱਟ ਨਹੀਂ।
ਅੱਛਾ, ਇੱਕ ਚੀਜ਼ ਹੋਰ ਦੱਸੀਏ। ਹਾਂ ਹਾਂ।
ਜਿਸ ਵੀ ਜ਼ਮੀਨ 'ਚ ਘਾਹ ਉੱਗਦਾ ਆਪਣੇ ਆਪ ਕੁਦਰਤ ਵੱਲੋਂ ਹੀ, ਹੋਰ ਨਦੀਨ ਉੱਗਦੇ ਆ, ਉਸ ਜ਼ਮੀਨ ਉਪਜਾਊ ਹੀ ਹੁੰਦੀ ਆ।
ਹੂੰ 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 ਹੂੰ
ਉਪਜਾਊ ਜ਼ਮੀਨ ਉਹ ਨਹੀਂ ਹੁੰਦੀ ਜਿਹਦੇ 'ਚ ਤੇਜ਼ਾਬੀ ਜਾਂ ਖਾਰੀ ਮਾਦਾ ਜ਼ਿਆਦਾ ਹੋਵੇ।
ਹੂੰ ਹੂੰ
ਨਹੀਂ, ਜ਼ਮੀਨ ਜਿਹਦੇ 'ਚ ਕੁਛ ਵੀ ਨਹੀਂ ਉੱਗਦਾ ਉਹ ਬੰਜਰ ਜ਼ਮੀਨ ਆ, ਜਿਹਨੂੰ ਕੱਲਰ ਕਹਿ ਦਿੰਦੇ ਆ।
ਹੂੰ ਹੂੰ ਹੂੰ
ਤੇ ਜਿੱਥੇ ਘਾਹ ਉੱਗਦਾ ਉਹ ਜ਼ਮੀਨ ਉਪਜਾਊ ਹੀ ਆ।
ਉਪਜਾਊ ਹੀ।
ਹਾਂ, ਦੁਨੀਆ ਦਾ
ਕਲਰ ਵਾਲੀਆਂ ਜ਼ਮੀਨਾਂ ਦਾ ਦੱਸ ਦਿਓ ਵੀ ਢਿੰਜਣ ਦਾ ਉਹਨੂੰ ਕੀ ਫਾਇਦਾ ਆ, ਕਲਰ ਵਾਲੀ ਜ਼ਮੀਨ ਜਿਹੜੀ ਆ।
ਉਹ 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 ਕੱਲਾ ਢਿੰਝਣ ਨਹੀਂ, ਉਹਦੇ ਨਾਲ ਫਿਰ ਉਹ ਜਿਪਸਮ ਵਗੈਰਾ ਵੀ ਪਾਉਣੀ ਪੈਂਦੀ ਆ ਉਹਨੂੰ।
ਹੂੰ ਹੂੰ
ਉਹ ਆਪਣਾ ਉਹ ਥੈਲੇ ਜਿਪਸਮ ਦੇ ਮਿਲ ਜਾਂਦੇ ਆ, ਉਹਦਾ ਫਿਰ ਜਿਹੜਾ ਉਹ ਨੇਚਰ ਆ ਨਾ, ਉਹ ਬੈਲੈਂਸ ਹੋ ਜਾਂਦੀ।
ਠੀਕ ਹੈ। ਹੂੰ
ਕਿ ਉਹ ਜਿਹੜੀ ਉਹ ਆਪਾਂ ਜ਼ਮੀਨ ਦਾ ਸੁਭਾਅ ਮਾਦਾ ਕਹਿ ਦਿੰਦੇ ਆ, ਉਹ ਸਾਇੰਸ ਵਾਲੇ ਇਹਨੂੰ ਪੀ ਐਚ ਵੈਲਿਊ ਕਹਿ ਦਿੰਦੇ ਆ।
ਹੂੰ ਹੂੰ ਹੂੰ
ਪਾਣੀ ਦੀ ਪੀ ਐਚ ਵੈਲਿਊ ਸੱਤ ਹੁੰਦੀ ਆ।
ਹੂੰ
ਮਤਲਬ ਜ਼ਮੀਨ ਦੀ ਇਹ ਛੇ ਤੋਂ ਘਟਣੀ ਨਹੀਂ ਚਾਹੀਦੀ, ਅੱਠ ਤੋਂ ਵਧਣੀ ਨਹੀਂ ਚਾਹੀਦੀ, ਛੇ ਤੇ ਅੱਠ ਦੇ ਵਿੱਚ ਰਹਿਣੀ ਚਾਹੀਦੀ ਆ।
ਹੂੰ ਠੀਕ ਹੈ। ਹੂੰ
ਹਾਂਜੀ।
ਗੱਲ ਇਹ ਆ ਕਿ ਕਈ ਦੋਸਤ ਆਪਾਂ ਨੂੰ ਨਾ ਫੋਨ ਕਰ ਦਿੰਦੇ ਆ, ਉਹ ਕਹਿੰਦੇ ਆ ਵੀ ਯਾਰ ਸਾਡੇ ਬੂਟੇ ਨਹੀਂ ਹੁੰਦੇ, ਸਾਡੇ ਆਹ ਨਹੀਂ ਹੁੰਦਾ, ਸਾਡੇ ਆਹ ਨਹੀਂ ਹੁੰਦਾ, ਤੇ ਉਹ ਕਈ ਵਾਰੀ ਕਲਰ ਵਾਲੀ ਸਮੱਸਿਆ ਹੁੰਦੀ ਆ।
ਹਾਂਜੀ। ਨਹੀਂ, ਉਹ ਨੁਕਸ ਕਿੰਨੇ ਹੀ ਹੁੰਦੇ ਆ ਨਾ। ਹਾਂ, ਹਾਂਜੀ ਹਾਂਜੀ।
ਤਾਂ ਜਿਨ੍ਹਾਂ ਦੇ ਫਿਰ ਕਲਰ ਵਾਲੀ ਆ ਉਹਨਾਂ ਨੂੰ ਆਪਾਂ ਇਹੀ ਕਵਾਂਗੇ ਵੀ ਉਹ ਆ ਜਿਹੜੀ ਢਿੰਜਣ।
ਨਹੀਂ, ਪਹਿਲਾਂ ਉਹ ਜਿਪਸਮ ਵਗੈਰਾ ਵੀ ਪਾਉਣ, ਫਿਰ ਇਕੱਲੀ ਇਹ ਨਹੀਂ, ਜਿਹੜੀ ਵੀ ਉੱਥੇ ਮਾੜੀ ਮੋਟੀ ਫਸਲ ਦੀ ਰਹਿੰਦ ਖੂੰਹਦ ਆ ਉਹਨੂੰ ਜ਼ਮੀਨ ਦੇ ਵਿੱਚੇ ਹੀ ਵਾਹੁਣ।
ਹਾਂ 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 ਵਿੱਚ ਹੀ ਪਾਉਣ। ਜਿੱਦਾਂ ਹੁਣ ਆਪਾਂ ਤੁਸੀਂ ਆਹ ਸਾਰਾ ਵਾਹਿਆ ਆ, ਹਨਾ?
ਹਾਂ ਹਾਂ, ਇਹ ਪੱਠਿਆਂ ਦਾ ਵੱਢ ਸੀ, ਬਾਜਰੇ ਦਾ ਵੱਢ ਸੀਗਾ, ਵਿੱਚ ਬਰੂ ਸੀ, ਹੋਰ ਨਿੱਕੇ ਮੋਟੇ ਨਦੀਨ ਸੀਗੇ, ਤੇ ਉਹ ਸਾਰੇ ਵਿੱਚ ਵਾਹਤੇ।
ਹਾਂ। ਅੱਛਾ ਜੀ। ਹਾਂ ਹਾਂ। ਇਹ ਇਹ ਚੀਜ਼ ਦਾ ਵੀ ਦੱਸ ਦਿਓ ਵੀ ਇਹਦਾ ਜਿੱਦਾਂ ਇਹ ਵਿੱਚ ਹੀ ਵਾਹੁਣ ਦਾ ਕੀ ਫਾਇਦਾ ਸੀਰੀਅਸਲੀ।
ਇਹ ਇਹ ਜਿਹੜਾ ਵਿੱਚੇ ਹੀ ਜਿਹੜਾ ਗਲ ਗਿਆ, ਇੱਕ ਤਾਂ ਮੱਲੜ ਬਣ ਗਿਆ, ਹਿਊਮਸ ਜਿਹਨੂੰ ਕਹਿੰਦੇ ਆ।
ਹੂੰ ਹੂੰ
ਇਹ 'ਚ ਸਾਰੇ ਹੀ ਜਿੰਨੇ ਇਹਨਾਂ ਬੂਟਿਆਂ ਦੇ ਜੜ੍ਹ ਤੋਂ ਲੈ ਕੇ ਉੱਪਰ ਤੱਕ ਸੀ ਨਾ, ਜਿੰਨੇ ਤੱਤ ਸੀਗੇ, ਉਹ ਸਾਰੇ ਜ਼ਮੀਨ 'ਚ ਗਲ ਕੇ ਉਹ ਖਾਦ ਬਣ ਗਿਆ।
ਹਾਂ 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 ਠੀਕ ਆ।
ਬਸ ਦੇਸੀ ਖਾਦ।
ਦੇਸੀ ਖਾਦ ਆ,
ਹਾਂ, ਇਹ ਸਹੀ ਵਾਹਿਆ ਹੋਵੇ ਤੇ ਗੋਹੇ ਦੇ ਬਰਾਬਰ ਹੀ ਆ।
ਗੋਹੇ ਦੇ ਬਰਾਬਰ।
ਹਾਂ, ਹਾਂਜੀ ਹਾਂਜੀ।
ਸਹੀ ਆ। ਅੱਛਾ, ਤੇ ਹੁਣ ਜਿੱਦਾਂ ਆਪਾਂ ਪਰਾਲੀ ਵਗੈਰਾ ਆ, ਉਹਦਾ ਸੁਨੇਹਾ ਜ਼ਰੂਰ ਦੇ ਦਿਓ।
ਹਾਂਜੀ। ਨਹੀਂ ਜੀ, ਉਹ ਤਾਂ ਮੈਂ ਕਹਿੰਦਾ ਅੱਗੇ ਵੀ ਆਪਾਂ ਕਈ ਵਾਰ ਗੱਲ ਕੀਤੀ, ਸਾਨੂੰ ਤਾਂ ਵੀਹ ਸਾਲ ਹੋ ਗਏ ਝੋਨਾ ਬੀਜਣਾ ਬੰਦ। ਜਦੋਂ ਹੁੰਦੀ ਸੀ ਅਸੀਂ ਪਰਾਲੀ ਦਾ ਇਲਾਜ ਇਹੀ ਕਰਦੇ ਹੁੰਦੇ ਸੀ।
ਹੂੰ ਹੂੰ
ਉਦੋਂ ਬਹੁਤੀ ਤਾਂ ਹੱਥੀਂ ਵੱਢ ਹੁੰਦੀ ਸੀ ਬਾਸਮਤੀ ਵਗੈਰਾ, ਤੇ ਜਿਹੜਾ ਬਾਕੀ ਝੋਨਾ ਹੁੰਦਾ ਸੀ ਜੇ ਉਹ ਕੰਬਾਈਨ ਨਾਲ ਵੱਢੀ ਦਾ ਸੀ ਤਾਂ ਉਹ ਨੀਵਾਂ ਰੱਖ ਕੇ ਵੱਢ ਕੇ, ਉਹ ਉਦੋਂ ਐਸ ਐਮ ਐਸ ਵਗੈਰਾ ਨਹੀਂ ਸੀ ਹੁੰਦੇ, ਉਹ ਜਿਹੜਾ ਕੰਬਾਈਨ ਦੀ ਲਾਈਨ ਵਿੱਚ ਹੀ ਹੁੰਦਾ ਸੀ ਨਾ, ਉਹਨੂੰ ਅਸੀਂ ਖਿੱਚ ਕੇ ਪਿੱਛੇ ਉਹ ਤੰਗਲੀ ਵਰਗਾ ਜੁਗਾੜ ਟਿੱਲਰ ਨਾਲ ਬੰਨਿਆ ਹੁੰਦਾ ਸੀ, ਉਹਨੂੰ ਖਿੱਚ ਕੇ ਖੇਤ ਦੇ ਚਾਰੇ ਪਾਸੇ ਵੱਟਾਂ ਤੇ ਕਰ ਦੇਣਾ।
ਹੂੰ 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 ਹੂੰ
ਮਤਲਬ ਜੇ ਉਹ ਸਾਰਾ ਹੀ ਚਾਰਾ ਪਾਸਾ ਵੀ ਇਹ ਖੇਤ ਦਾ ਗਿਣੀਏ ਨਾ ਤੇ ਉਹ ਮਸੀਂ ਅੱਧਾ ਕਨਾਲ ਬਣਦਾ, ਜਾਂ ਕਨਾਲ ਕਹਿ ਲਓ, ਇੱਕ ਖੇਤ ਦਾ ਅੱਠਵਾਂ ਹਿੱਸਾ ਬਣਦਾ।
ਹੂੰ
ਉਹ ਆਪਾਂ ਨਹੀਂ ਵਾਹਿਆ, ਬਾਕੀ ਦਾ ਜਿਹੜਾ ਸੀ ਉਹ ਤਵੀਆਂ ਦੇ ਵਿੱਚ ਵਾਹ ਕੇ ਅਗਲੀ ਫਸਲ ਕਣਕ ਬੀਜ ਦਿੱਤੀ, ਬਰਸੀਮ ਬੀਜ ਦਿੱਤਾ, ਹਾਂਜੀ, ਸਰ੍ਹੋਂ ਬੀਜ ਦਿੱਤੀ।
ਹਾਂ ਹੂੰ ਹੂੰ ਓਕੇ ਹੂੰ
ਤੇ ਉਹ ਜਿਹੜਾ ਬੰਨਿਆਂ ਤੇ ਹੁਣ ਪਿਆ ਖੇਤੋਂ ਤੋਂ ਬਾਹਰ ਆ ਗਿਆ ਨਾ, ਉਹ ਜਦੋਂ ਬਰਸਾਤਾਂ ਪੈਣੀਆਂ ਉਹ ਗਲ ਜਾਣਾ, ਅਗਲੇ ਸਾਲ ਉਹ ਹਲਾਂ ਦੇ ਨਾਲ ਵਿੱਚ ਖਿਲਾਰ ਕੇ ਉਹ ਵਾਹ ਦੇਣਾ, ਤੇ ਉਹ ਗਲਿਆ ਖਾਦ ਹੀ ਹੁੰਦਾ।
ਹੂੰ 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 ਤੁਹਾਡਾ ਤਰੀਕਾ ਇਹ ਸੀ।
ਹਾਂ, ਅੱਗ ਕਦੇ ਵੀ ਨਹੀਂ ਸੀ ਲਾਈ।
ਸੋ ਇਹਦਾ ਜਾਣੀ ਕਿ ਬੀ ਹੁਣ ਤੁਸੀਂ ਪਕਾ ਲੈਣਾ ਤੇ ਬੀ ਇਹਦਾ ਕਾਫੀ ਮਹਿੰਗਾ ਵਿਕਦਾ।
ਹਾਂਜੀ। ਇਹਦਾ ਬੀਜ ਵੀ ਬੜਾ ਮਹਿੰਗਾ ਹੁੰਦਾ, ਦੋ ਹਜ਼ਾਰ ਰੁਪਏ ਕੁਇੰਟਲ ਤੋਂ ਉੱਪਰ ਵਿਕਦਾ।
ਅੱਛਾ, ਹਾਂ ਠੀਕ ਹੈ, ਇਹ ਜਾਣੀ ਆਪਾਂ ਨੂੰ ਲਾਉਣਾ ਚਾਹੀਦਾ ਥੋੜਾ ਬਹੁਤਾ ਜ਼ਰੂਰ।
ਹਾਂਜੀ। ਹਾਂ ਚਲੋ ਨਹੀਂ, ਬੰਨੇ ਬੰਨੇ ਹੀ ਲਾ ਲਓ।
ਅੱਛਾ, ਬੰਨੇ ਬੰਨੇ ਇਦਾਂ ਲਾ ਲਓ।
ਹਾਂ, ਨਾਲੇ ਬਾਲਣ ਹੋ ਗਿਆ ਤੇ ਨਾਲੇ ਬੀਜ ਹੋ ਗਏ।
ਹਾਂ, ਜਿੱਦਾਂ ਤੁਸੀਂ ਲਾਇਆ ਹੋਇਆ। ਹਾਂ, ਨਾਲੇ ਆ ਬਾਲਣ ਵੀ ਹੋ ਜਾਂਦਾ, ਆ ਬਾਲਣ ਹੋ ਜਾਂਦਾ ਹਨਾ।
ਹਾਂਜੀ ਹਾਂਜੀ
ਆਹ ਚੀਜ਼ ਤੁਹਾਡਾ ਬਾਲਣ ਹੋ ਗਿਆ, ਨਾਲੇ ਨਾਲੇ ਬੀ ਬਣ ਗਿਆ, ਦੋ ਕੰਮ ਤੁਹਾਡੇ ਹੋ ਜਾਂਦੇ ਦੇ ਜਾਂਦਾ।
ਹਾਂਜੀ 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 ਹਾਂਜੀ
ਸਹੀ ਆ। ਆ ਜਾਓ ਫਿਰ ਆਪਾਂ, ਧੰਨਵਾਦ ਤੁਸੀਂ ਇਹ ਗੱਲਾਂ ਦੱਸੀਆਂ।
ਹੂੰ, ਹਾਂਜੀ।
ਤੇ ਦੋਸਤੋ ਇੱਕ ਛੋਟੇ ਜਿਹੇ ਸੁਨੇਹੇ ਨੂੰ ਜ਼ਰੂਰ ਅੱਗੇ ਸ਼ੇਅਰ ਕਰ ਦਿਓ।
ਉਹ ਉਹ ਨੇੜੇ ਚੱਲ ਕੇ ਉੱਥੇ ਬਣਾ ਲੈਂਦੇ ਆ।
ਤੇ ਆਹ ਤੁਹਾਨੂੰ ਨਾਲ ਵੱਟਾਂ ਦੇ ਉੱਤੇ ਜਾਂ ਆਲੇ ਦੁਆਲੇ ਲੱਗਾ ਹੋਇਆ ਇੱਕ ਜੰਗਲ ਜਿਹਾ ਦਿਖਾਲਦੇ ਆ, ਬਾਪੂ ਹੁਣੀ ਕਿੰਨੇ ਬੂਟੇ ਲਾਏ ਆ ਐਸ ਇਹਨਾਂ ਖੇਤਾਂ ਦੇ, ਦੋ ਖੇਤਾਂ ਦੇ ਆਲੇ ਦੁਆਲੇ।
ਹਾਂਜੀ।
ਆ ਜਾਓ ਵੀ ਆਹ ਦੇਖੋ ਆਲੇ ਦੁਆਲੇ ਇਹਨਾਂ ਨੇ ਕਿੰਨੇ ਬੂਟੇ ਲਾਏ ਹੋਏ ਆ।
ਸੌ
ਇੱਕੀ ਸੌ ਬੂਟਾ ਇੱਥੇ ਲੱਗਾ ਹੋਇਆ, ਇੱਕੀ ਸੌ ਬੂਟਾ, ਬਹੁਤ ਸਾਰੀਆਂ ਵੈਰਾਈਟੀਆਂ ਦੀਆਂ ਲੱਗੇ ਹੋਏ ਬੂਟੇ।
ਹਾਂਜੀ, ਖਡੂਰ ਸਾਹਿਬ ਵਾਲੇ ਸੰਤਾਂ, ਖਡੂਰ ਖਡੂਰ ਸਾਹਿਬ ਵਾਲੇ ਸੰਤਾਂ ਨੇ
ਹਾਂ, ਖਡੂਰ ਸਾਹਿਬ ਵਾਲੇ ਸੰਤ ਬਾਬਾ ਸੇਵਾ ਸਿੰਘ ਜੀ, ਉਹਨਾਂ ਨੇ ਇਹ ਜਿਹੜਾ ਸਾਰਾ ਬੂਟਾ ਲਵਾਇਆ ਹੋਇਆ ਸੀਗਾ। ਤੇ ਇਹ ਬਾਪੂ ਹੁਣਾਂ ਦੇ ਆਹ ਦੇਖ ਲਓ ਖੇਤਾਂ 'ਚ ਤੁਸੀਂ ਜੰਗਲ ਲੱਗਾ।
ਦੋ ਦੋ ਸਾਲ ਦੇ
ਤੇ ਆਹ ਸਾਰੇ ਬੂਟੇ ਦੋ ਸਾਲ ਦੇ ਆ, ਜੋ ਵੀ ਤੁਸੀਂ ਤੂਤ ਦੇਖ ਰਹੇ ਆ, ਅਰਜਨ, ਸੁਖਚੈਨ, ਬਹੇੜੇ, ਹਰ ਇੱਕ ਤਰ੍ਹਾਂ ਦੇ ਬੂਟੇ ਸਤਵੰਜਾ ਕਿਸਮਾਂ ਦੇ ਲੱਗੇ ਆ।
ਸੱਤ ਸਤਵੰਜਾ ਕੇ ਸਾਲ।
ਇਹ ਆ ਦੇਖ ਲਓ, ਇਹਨਾਂ ਨੇ ਪਿੱਪਲ ਵੀ ਰੱਖਿਆ ਹੋਇਆ ਇੱਥੇ ਆਪਦੀ ਜ਼ਮੀਨ 'ਚ ਇਦਾਂ। ਇਹ ਕੁਦਰਤ ਨਾਲ ਪਿਆਰ ਤੁਹਾਨੂੰ ਮੈਂ ਦੱਸ ਰਿਹਾ ਵੀ ਇੱਕ ਕੁਦਰਤ ਨਾਲ ਜੁੜਨ ਦੀ ਗੱਲ ਆ। ਇਹ ਪ੍ਰੋਫਿਟ ਇਹਨਾਂ ਨੂੰ ਕੋਈ ਏਡੀ ਲੋੜ ਨਹੀਂ ਹੁੰਦੀ, ਪਰ ਫਿਰ ਜਦੋਂ ਪ੍ਰੋਫਿਟ ਦੀ ਲੋੜ ਨਹੀਂ ਤਾਂ ਫਿਰ ਕੋਈ ਸਮਾਜ ਦੀ ਸੇਵਾ ਇਹ ਸਮਝਦੇ ਆ ਕਿ ਇਸ ਤਰ੍ਹਾਂ ਨਾਲ ਕੁਛ ਨਾ ਕੁਛ, ਚਲੋ ਇਹ ਇੱਕ ਸੇਵਾ ਹੀ ਆ, ਕਿਉਂਕਿ ਆਕਸੀਜਨ ਤਾਂ ਫਿਰ ਦੇ ਹੀ ਰਹੇ ਆ ਨਾ ਸਮਾਜ ਨੂੰ ਬੂਟੇ ਜਿਹੜੇ ਨੇ।
ਤੇ ਆਹ ਬਾਕੀ ਢਿੰਝਣ ਤੋਂ ਬਾਅਦ 'ਚ ਜਿੱਦਾਂ ਤੁਸੀਂ ਆਹ ਦੇਖ ਲਓ, ਆਹ ਆਹ ਰਿੰਡ ਵਗੈਰਾ ਵੀ ਉੱਗੀ ਸਾਰੀ ਹਨਾ, ਐਦਾਂ ਹੀ ਛੱਡੀ ਆ।
ਇਹ ਵੀ ਮੈਡੀਸਨ ਆ, ਇਹ ਨਾ ਫਸਲ ਤੇ ਤੇਲਾ ਨਹੀਂ ਲੱਗਦਾ।
ਲਓ ਜੀ। ਹਾਂਜੀ ਹਾਂਜੀ ਹਾਂਜੀ। ਅੱਛਾ, ਰਿੰਡ ਜਿਹੜੀ ਆ ਉਹਦੇ ਨਾਲ ਫਸਲ ਨੂੰ ਤੇਲਾ ਨਹੀਂ ਲੱਗਦਾ, ਸਹੀ ਆ।
ਰਿੰਡ, ਅੱਕ, ਨਿੰਮ।
ਹਾਂ, ਲਓ ਆਹ ਲਓ ਜੀ, ਆਹ ਟਾਹਲੀਆਂ ਨੂੰ ਅੱਗ ਪੈ ਗਈ ਸੀ ਹਨਾ, ਤੇ ਇਹ ਮੈਂ ਵੀਡੀਓ ਵੀ ਬਣਾਈ ਸੀ ਇਹਨਾਂ ਦੀ, ਪਰ ਇਹ ਟਾਹਲੀਆਂ ਫਿਰ ਹਰੀਆਂ ਹੋ ਗਈਆਂ ਨੇ। ਆਹ ਢਿੰਝਣ ਯੰਤਰ ਜਿਹੜਾ ਇੱਥੇ ਵੀ ਬੀਜਿਆ ਆ ਇਹਨਾਂ ਦਾ। ਖੈਰ, ਆਲੇ ਦੁਆਲੇ ਤੁਸੀਂ, ਤੁਹਾਨੂੰ ਮੈਂ ਵੈਸੇ ਹੀ ਰਾਉਂਡ ਜਿਹਾ ਲਵਾ ਰਿਹਾ ਸੀ ਤੇ ਖੇਤਾਂ ਦੇ ਜਿੱਥੇ ਵੀ ਤੁਸੀਂ ਨਿਗਾਹ ਮਾਰੋਗੇ ਨਾ, ਉੱਥੇ ਤੁਹਾਨੂੰ ਬੂਟੇ ਹੀ ਬੂਟੇ ਦਿਸਦੇ ਨੇ ਆਲੇ ਦੁਆਲੇ। ਕਾਫੀ ਸਾਰਾ ਏਰੀਆ ਇਹਨਾਂ ਨੇ ਇਦਾਂ ਛੱਡਿਆ ਹੋਇਆ ਜੰਗਲ ਲਈ।
ਇਹ ਇੱਧਰ ਵੀ ਟਾਹਲੀਆਂ ਤੇ ਜਾਮਣਾ ਸੀ, ਉਹ ਉਹ ਸੜ ਗਈਆਂ।
ਹਾਂ, ਇੱਥੇ ਜਿਹੜਾ ਬੂਟੇ ਸੀਗੇ ਉਹ ਸੜ ਗਏ ਸੀ, ਉਹ ਹੁਣ ਇਹ ਦੁਬਾਰਾ ਕਰਨਗੇ, ਚਲੋ ਜਿੱਦਾਂ ਵੀ ਹੋਇਆ।
ਆਹ
ਤੇ ਆਹ ਟਾਹਲੀਆਂ ਬਚ ਗਈਆਂ ਇੱਥੇ।
ਆ ਆ ਸੜ ਆ ਸੜੇ ਉਹ ਹਰੇ ਹੋ ਗਏ ਦੁਬਾਰਾ।
ਹਾਂ, ਆਹ ਸੜੇ ਹੋਏ ਹਰੇ ਹੋਏ ਆ, ਦੁਬਾਰਾ ਸੜ ਗਏ ਸੀ ਵੈਸੇ ਬੂਟੇ। ਇਹਨਾਂ ਦੀ ਮੈਂ ਵੀਡੀਓ ਉਦੋਂ ਮੈਨੂੰ ਯਾਦ ਆ ਮੈਂ ਬਣਾਈ ਸੀਗੀ। ਤੇ ਇਹ ਚੀਜ਼ ਮਾਰ ਜਾਂਦੀ ਆ ਇਹਨਾਂ ਨੂੰ, ਹਰ ਸਾਲ ਇੱਕੋ ਹੀ ਚੀਜ਼ ਮਾਰਦੀ ਆ, ਅੱਗ। ਨਹੀਂ ਤਾਂ ਮਿਹਨਤ ਤਾਂ ਇਹਨਾਂ ਦੀ ਬਹੁਤ ਜ਼ਿਆਦੀ ਆ।
ਇੱਥੇ ਨਿੰਬੂਆਂ ਦੇ ਤੇ ਜਾਮਣਾਂ ਦੇ ਬੂਟੇ ਸੀ ਬੜੇ ਭਾਰੇ।
ਤੇ ਹਾਂ, ਇੱਥੇ ਸੀਗੇ, ਉਹ ਵੀ ਅੱਗ ਲੱਗ ਗਈ ਸੀ। ਸੋ ਆਹ ਆ ਦੋਸਤੋ, ਦੇਖ ਲਓ, ਇੱਕ ਚਲੋ ਉਦਮ ਹੀ ਆ, ਇੱਕ ਕੁਦਰਤ ਨਾਲ ਜੁੜਨ ਦੀ ਗੱਲ ਆ। ਵੀਡੀਓ ਪਸੰਦ ਆਈ ਹੋਵੇ ਤਾਂ ਇਹਨੂੰ ਸ਼ੇਅਰ ਕਰ ਲਿਓ। ਆ ਲਓ, ਜਾਮਣਾ ਛੱਡੀਆਂ ਨੇ ਉਦਾਂ ਹੀ ਅਗਲਿਆਂ ਨੇ ਸਾਰਾ ਕੁਝ ਹੀ ਹੈ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਈਓ। ਆਪਾਂ ਜਲਦੀ ਅਗਲੀ ਵੀਡੀਓ ਨਾਲ ਮਿਲਦੇ ਹਾਂ।